ਕੁਛ ਤਾਂ ਮੈਨੂੰ ਦੱਸੋ ਕਿ ਕਿਸੇ ਕਿਸਾਨ ਦਾ ਮੋਟਰ ਦਾ ਕਨੈਕਸ਼ਨ ਮਿਲਿਆ, ਕੋਈ ਮੁਆਵਜ਼ਾ? ਇੰਨਾ ਵੱਡਾ ਹੜ੍ਹ ਆ ਗਿਆ, ਹੜ੍ਹਾਂ ਦੇ ਕਾਰਨ 'ਚ ਤਾਂ ਬਾਅਦ ਨੂੰ ਜਾਵਾਂਗੀ, ਲੇਕਿਨ ਮੁਆਵਜ਼ਾ 5 ਕਰੋੜ ਰੁਪਏ, 5 ਕਰੋੜ ਰੁਪਏ ਦੇ ਨਾਲ ਉਹ ਹੜ੍ਹਾਂ ਦਾ ਪੂਰਾ ਹੋ ਜਾਊਗਾ ਕਿਸੇ ਦਾ ਨੁਕਸਾਨ? ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਆਉਣਗੇ ਤੁਹਾਡੇ ਕੋਲ? ਜਿਵੇਂ ਬੀਬੀ ਨੇ ਕਿਹਾ, ਜਦ ਵੋਟਾਂ ਮੰਗਣ ਆਊਗਾ ਝਾੜੂ, ਪਹਿਲੇ ਆ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰਵਾਏ ਸੀ ਕਿ ਨਹੀਂ ਤੁਹਾਡੇ ਤੋਂ? ਕਿਹੜੇ ਕੂੜੇ ਦੇ ਢੇਰ 'ਚ ਸਿੱਟੇ ਨੇ? ਹਜ਼ਾਰ ਦੇ ਹਿਸਾਬ ਦੇ ਨਾਲ 50,000 ਦੇ ਨੇੜੇ ਤੇੜੇ ਤੁਹਾਡੇ ਪੈਸੇ ਬਣ ਗਏ। ਪਹਿਲੇ ਧਰਨ, ਉਹਦੇ ਬਾਅਦ ਵੋਟ ਮੰਗਣ, ਨਹੀਂ ਤਾਂ ਆਹ ਝਾੜੂ ਰਿਹਾ ਤੇ ਉਹ ਝਾੜੂ ਨਾਲ ਬਾਹਰੋਂ ਹੀ ਭਜਾ ਦਿਓ। ਬੀਬੀਆਂ ਝੂਠੇ ਜਿੱਥੇ ਸਾਰੇ ਇਕੱਠੇ ਨੇ ਦਿੱਲੀ ਵਾਲੇ, ਦੇਸ਼ 'ਚ ਤਾਂ ਇੰਡੀਆ ਅਲਾਇੰਸ ਬਣਾਏ, ਗੱਠਜੋੜ ਹੈ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ। ਹੁਣੇ ਉਪ ਰਾਸ਼ਟਰਪਤੀ ਦੀ ਵੋਟਾਂ ਪਈਆਂ, ਇਕੱਠੇ ਹੋ ਕੇ ਇਹਨਾਂ ਨੇ ਕਾਂਗਰਸੀ ਦੇ ਕੈਂਡੀਡੇਟ ਨੂੰ ਵੋਟਾਂ ਪਾਈਆਂ ਤੇ ਉੱਥੇ ਤਾਂ ਇਕੱਠੇ ਨੇ, ਪੰਜਾਬ 'ਚ ਕਹਿੰਦੇ ਅਸੀਂ ਅੱਡ ਆਂ। ਕੱਲੇ ਅਕਾਲੀ ਦਲ ਦੇ ਖਿਲਾਫ ਇਹ ਇਕੱਠੇ ਹੋ ਕੇ ਪੰਜਾਬ 'ਚ ਲੋਕਾਂ ਨੂੰ ਭੁਲੇਖੇ 'ਚ ਪਾਉਣ ਵਾਸਤੇ ਆਉਂਦੇ ਆ। ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਆਹ ਤਕੜੀ ਦੀ ਤੁਹਾਡੀ ਆਪਣੀ ਖੇਤਰੀ ਪਾਰਟੀ, ਤੁਹਾਡੇ ਵੱਡੇ ਵਡੇਰਿਆਂ ਦੇ ਖੂਨ ਪਸੀਨੇ ਦੇ ਨਾਲ ਸਿਰਜੀ ਹੋਈ, ਜਿਹਨੇ ਕਦੇ ਤੁਹਾਨੂੰ ਧੋਖਾ ਨਹੀਂ ਦਿੱਤਾ, ਕਦੇ ਝੂਠ ਮਾਰ ਕੇ ਸਰਕਾਰ ਨਹੀਂ ਬਣਾਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲਾਂ ਜੇ ਮੈਂ ਗਿਣਾਉਣ ਲੱਗ ਜਾਣਾ, ਆ ਮੋਟਰਾਂ ਦੇ ਕਨੈਕਸ਼ਨ ਮੈਂ ਗਿਣਾਵਾਂ, ਬਿਜਲੀ ਦੇ ਮੋਟਰਾਂ ਦੇ ਬਿੱਲ ਜਿਹੜੇ ਮਾਫ ਕੀਤੇ, ਆ ਸਰਹੱਦ ਪਾਰ ਜਿਹੜੀ ਜ਼ਮੀਨਾਂ ਨੂੰ ਜਿਹੜਾ ਮੁਆਵਜ਼ਾ ਮਿਲਦਾ ਸੀ, ਜਿਹੜੇ ਉੱਥੇ ਬਿਜਲੀ ਪਹੁੰਚਾਏ, ਕਨੈਕਸ਼ਨ ਪਹੁੰਚਾਏ, ਜਿਹੜੇ ਉਹਨਾਂ ਨੇ ਲਿੰਕ ਰੋਡਾਂ, ਮੰਡੀਆਂ, ਸੜਕਾਂ, ਕੀ ਕੁਛ ਉਹਨਾਂ ਨੇ ਕੀ ਕੀਤਾ ਕਿਸਾਨਾਂ ਵਾਸਤੇ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਤੱਕ ਦੇ ਦਿੱਤਾ, ਕੀ ਨਹੀਂ ਕੀਤਾ ਉਹਨਾਂ ਨੇ ਕਿਸਾਨਾਂ ਵਾਸਤੇ? ਤੇ ਜੇ ਮੈਂ ਬੀਬੀਆਂ ਦੀ, ਗਰੀਬਾਂ ਦੀ ਗੱਲ ਕਰਾਂ, ਆਟੇ ਦਾਲ ਦੇ ਕਾਰਡ ਦੇਸ਼ 'ਚ ਕੋਈ ਸਰਕਾਰ ਨਹੀਂ ਦਿੰਦੀ ਸੀ। 30 ਕਿਲੋ ਕਣਕ ਤੇ ਨਾਲ ਦਾਲ ਬਾਦਲ ਸਾਹਿਬ ਨੇ ਸ਼ੁਰੂ ਕੀਤਾ ਪੰਜਾਬ 'ਚ। ਲੱਖਾਂ ਦੀ ਗਿਣਤੀ ਵਿੱਚ ਗਰੀਬ ਪਰਿਵਾਰਾਂ, ਜਿਹੜੇ ਬੱਚੇ ਭੁੱਖੇ ਮਰਦੇ ਸੀ ਗਰੀਬ ਦੇ, ਢਿੱਡ ਭਰ ਕੇ ਰੋਟੀ ਖਾ ਕੇ ਰਾਤ ਨੂੰ ਸੌਂਦੇ ਸੀ, ਬਾਦਲ ਸਾਹਿਬ ਦੀ ਦੇਣ ਸੀਗੀ। ਤੇ ਕੀਤਾ ਕੀ ਕਾਂਗਰਸੀਆਂ ਨੇ ਆ ਕੇ? ਤੁਹਾਡੇ ਕਾਰਡ ਕੱਟੇ, ਉਹ 30 ਕਿਲੋ ਨੂੰ ਕੱਟ ਕੇ 15 ਕਿਲੋ ਕਰਤਾ। ਭ੍ਰਿਸ਼ਟ ਇਹਨਾਂ ਦੇ ਮੰਤਰੀ ਆ ਜੇਲ੍ਹ ਕੱਟ ਕੇ ਆਇਆ ਲੁਧਿਆਣੇ ਵਾਲਾ ਆਸ਼ੂ, ਗਰੀਬਾਂ ਦਾ ਰਾਸ਼ਨ ਟਰੱਕ ਭਰ ਭਰ ਕੇ ਵੇਚ ਕੇ ਮੋਟੇ ਪੈਸੇ ਕਮਾਤਾ, ਗਰੀਬਾਂ ਦੇ ਕਾਰਡ ਕੱਟਤੇ। ਤੇ ਆਹ ਨਿਕੰਮੇ ਆਏ, ਬਚੇ ਕੁਚੇ ਕਾਰਡ ਵੀ ਕੱਟਤੇ ਤੇ ਉਹ 30 ਕਿਲੋ ਅੱਜ 5 ਕਿਲੋ ਕਿਸੇ ਨੂੰ ਮਿਲਦੀ ਹੈ ਤੇ ਨਹੀਂ ਮਿਲਦੀ, ਉਹ ਵੀ ਪਤਾ ਨਹੀਂ। ਇਸ ਕਰਕੇ ਵੋਟਾਂ ਪਾਈਆਂ ਸੀ ਆਹ ਬਦਲਾਅ ਵਾਸਤੇ। ਚੰਗੇ ਉਹ ਨੇ ਜਿਨ੍ਹਾਂ ਨੇ ਤੁਹਾਡੇ ਢਿੱਡ ਭਰਿਆ ਕਿ ਜਿਨ੍ਹਾਂ ਨੇ ਬੱਚਿਆਂ ਦੇ ਢਿੱਡ 'ਚ ਲੱਤ ਮਾਰੇ? ਕੌਣ ਚੰਗੇ? 11 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ। ਗਰੀਬਾਂ ਦੇ ਵਜ਼ੀਫੇ, ਲੱਖਾਂ ਬੱਚਿਆਂ ਨੂੰ ਵਜ਼ੀਫੇ ਬਾਦਲ ਸਾਹਿਬ ਦਿੰਦੇ ਸੀ, ਪੜ੍ਹ ਲਿਖ ਜਾਣ। ਸਾਈਕਲਾਂ ਦਿੰਦੇ ਸੀ, ਬੱਚੀਆਂ ਸਕੂਲਾਂ 'ਚ ਚਲੇ ਜਾਣ। ਸ਼ਗਨ ਦੇ ਚੈੱਕ ਆਇਆ ਕਰਦੇ ਸੀ, ਬੁਢਾਪਾ ਪੈਨਸ਼ਨ ਆਇਆ ਕਰਦੀ ਸੀ। ਜੋ ਕਿਹਾ ਤੁਹਾਨੂੰ ਕਰਕੇ ਦਿਖਾਤਾ। 200 ਯੂਨਿਟ ਬਿਜਲੀ ਤੇ ਮੁਫਤ। ਇਹ ਤਾਂ ਕਹਿੰਦੇ ਸੀ ਕਿ ਇੰਨਾ ਰੰਗਲਾ ਪੰਜਾਬ, ਬਾਹਰੋਂ ਬੱਚੇ ਆਉਣਗੇ, ਇੱਥੇ ਪੜ੍ਹਨਗੇ। ਮੈਨੂੰ ਦੱਸੋ ਕਿਹੜੇ ਪਰਿਵਾਰ ਦਾ ਕਿਹੜਾ ਬੱਚਾ ਜਿਹੜਾ ਬਾਹਰ ਨਹੀਂ ਭੱਜਿਆ ਹੋਇਆ ਨੌਕਰੀ ਦੇ ਖਾਤਰ? ਪੰਜ ਪੰਜ ਯੂਨੀਅਨਾਂ ਤਾਂ ਧਰਨੇ 'ਚ ਬੈਠੀਆਂ ਹੋਈਆਂ ਨੇ ਹੱਕ ਮੰਗਣ ਵਾਸਤੇ। ਆਹ ਰੰਗਲਾ ਪੰਜਾਬ ਹੈ।
ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦਾ ਪੁਲਿਸ ਦਾ ਅਫਸਰ ਡੀਆਈਜੀ ਫੜਿਆ ਗਿਆ। ਨੋਟਾਂ ਦੇ ਢੇਰ ਦੇਖੇ, ਕਮਰਾ ਭਰ ਕੇ ਨੋਟ ਕਿਵੇਂ ਨਿਕਲੇ? ਕਿਹਦੇ ਪੈਸੇ ਨੇ ਆ? ਪੰਜਾਬ ਦੇ ਜਨਤਾ ਦੇ ਪੈਸੇ। ਤੇ ਉਹ ਵੀ ਇਹਨਾਂ ਨੇ ਕੱਟੜ ਇਮਾਨਦਾਰਾਂ ਨਹੀਂ ਫੜਿਆ, ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਉਹਨੂੰ, ਤੇ ਤਾਂ ਪਤਾ ਲੱਗਿਆ। ਤੇ ਹੁਣ ਇਹਨਾਂ ਦੇ ਮੰਤਰੀਆਂ ਦੇ ਨਾਂ ਵਿੱਚ ਆ ਰਹੇ। ਇਹ ਤਾਂ ਕੱਟੜ ਇਮਾਨਦਾਰੀ ਹੈ। ਤੇ ਕਿਰਦਾਰ ਕਿਹੋ ਜਿਹਾ ਹੈ ਮੁੱਖ ਮੰਤਰੀ ਦਾ, ਉਹ ਤਾਂ ਹੁਣ ਵੀ ਵੀਡੀਓ ਜਿਹੜੇ ਵਾਇਰਲ ਹੋ ਰਹੇ, ਉਹ ਤਾਂ ਦੇਖ ਹੀ ਰਹੇ ਹੋ ਤੁਸੀਂ। ਸਰਕਾਰ ਬਣਾਉਣ ਸਾਰ ਤਾਂ ਦੂਜਾ ਵਿਆਹ ਕਰ ਲਿਆ, ਹੁਣ ਦੂਜੀ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸਰਕਾਰ ਦਾ ਕਿਰਦਾਰ ਹੈਗਾ, ਕੰਮ ਕੱਖ ਨਹੀਂ। 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ। ਵੀ 2 ਲੱਖ ਕਰੋੜ ਦੇ ਨਾਲ ਦੱਸੋ ਤਾਂ ਸਹੀ, ਕਿਸੇ ਗਰੀਬ ਦਾ ਕੀ ਸਵਾਰਿਆ, ਕਿਹਦਾ ਮਕਾਨ ਆਇਆ ਕਿਸੇ ਦਾ, ਕਿਸੇ ਦਾ ਸਕੂਲ ਅਪਗ੍ਰੇਡ ਹੋਇਆ, ਕੋਈ ਸਕੂਲ ਦਾ ਨਵਾਂ ਕਮਰਾ ਬਣਿਆ? ਸਾਡੇ ਬਣਾਏ ਹੋਏ ਸਕੂਲਾਂ ਦੇ ਤੇ ਲੈਟਰੀਨਾਂ ਦੇ ਤੁਸੀਂ ਉਦਘਾਟਨ ਕਰੀ ਜਾਂਦੇ ਹੋ। ਕੋਈ ਬਿਜਲੀ ਦਾ ਗ੍ਰਿਡ ਲਾਇਆ ਹੋਏ, ਕੋਈ ਇੱਕ ਯੂਨਿਟ ਬਿਜਲੀ ਪੈਦਾ ਕੀਤੀ ਹੋਏ, ਕੋਈ ਪੁਲ ਬਣਾਤੇ? ਹੁਣ ਤੁਹਾਡੇ ਪਿੰਡ 'ਚ ਜੇ ਗਲੀ ਨਾਲੀਆਂ ਬਣੀ, ਉਹ ਬਾਦਲ ਸਾਹਿਬ ਦੇ ਸਰਕਾਰ ਵੇਲੇ, ਜੇ ਸਕੂਲ ਬਣਿਆ, ਉਹ ਬਾਦਲ ਸਾਹਿਬ ਦੇ ਸਰਕਾਰ ਦੇ ਵੇਲੇ। ਤੁਹਾਨੂੰ ਹੁਣ ਜਦ ਇੱਥੇ ਮੀਂਹ ਪੈਂਦਾ ਹੈ, ਤੁਹਾਡੀ ਬਿਜਲੀ ਬੰਦ ਹੋ ਜਾਂਦੀ ਹੈ। ਇੱਕ ਬਿਜਲੀ ਦੀ ਤਾਰ ਖਿੱਚ ਕੇ ਨਾਲ ਦੇ ਪਿੰਡ ਤੋਂ ਤੁਹਾਡੀ ਬਿਜਲੀ ਪੂਰੀ ਕਰਨੀ ਹੈ, ਉਹ ਵੀ ਨਹੀਂ ਇਹ ਸਰਕਾਰ 10 ਸਾਲਾਂ 'ਚ ਕਰ ਸਕੀ। ਸੋ ਜੇ ਸਰਕਾਰਾਂ ਜਿਨ੍ਹਾਂ ਨੇ ਕੁਝ ਕੱਖ ਕੀਤਾ ਹੀ ਨਹੀਂ, ਫਿਰ ਕਿਹੜੇ ਮੂੰਹ ਦੇ ਨਾਲ ਵੋਟਾਂ ਸਿਰਫ ਗੱਲਾਂ ਸੁਣਾ ਕੇ ਵੋਟਾਂ ਵਾਸਤੇ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ, ਬਥੇਰੀ ਗੱਲਾਂ 10 ਸਾਲਾਂ 'ਚ ਗੱਲਾਂ ਸੁਣ ਸੁਣ ਕੇ ਤਾਂ ਕੰਨ ਪੱਕ ਗਏ, ਹੁਣ ਕੰਮਾਂ ਦੀ ਲੋੜ ਹੈ। ਔਖੇ ਸੌਖੇ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਢਿੱਡ ਮਾਰ ਕੇ ਇਹਨਾਂ ਨੂੰ ਵੱਡਾ ਕਰਦੇ ਆ ਤੇ ਬੇਰੋਜ਼ਗਾਰ ਫਿਰਦੇ ਨੇ, ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ ਤੇ ਫਿਰ ਘਰ ਬਰਬਾਦ ਹੁੰਦਾ ਹੈ। ਅੱਜ ਮੇਰੇ ਭਰਾ ਨੂੰ ਬੰਨ੍ਹ ਕੇ ਜੇਲ੍ਹ 'ਚ ਬੰਦ ਕਰਤਾ, ਕਿਉਂ? ਕਿਉਂਕਿ ਇਹਨਾਂ ਦੀ ਪੋਲ ਖੋਲ੍ਹਦਾ ਹੈ, ਨਹੀਂ ਸੱਚਾਈ ਜੱਗ ਜ਼ਾਹਿਰ ਕਰਦਾ ਹੈ। ਕਹਿੰਦਾ ਨਸ਼ਾ ਵੇਚਦਾ ਹੈ ਤੇ ਪਰਚਾ ਦਿੱਤਾ, ਉਹਦੇ 'ਚ ਨਸ਼ੇ ਦਾ ਨਾਮੋ ਨਿਸ਼ਾਨ ਹੈ। ਤੇ 4 ਮਹੀਨੇ 'ਚ ਜੇ ਨਸ਼ੇ 'ਚ ਬੰਦ ਹੈ ਤਾਂ ਨਸ਼ਾ ਬੰਦ ਕਿਉਂ ਨਹੀਂ ਹੋਇਆ? ਸਭ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਤੁਹਾਡੀ ਸਰਕਾਰ ਦਾ ਇਹਨਾਂ ਨੇ ਨੁਕਸਾਨ ਕੀਤਾ। ਜਿਹੜੀ ਸਹੂਲਤਾਂ ਤੁਹਾਡੀਆਂ ਸੀ ਉਹ ਖੋਹ ਲਿੱਤੀਆਂ ਜਿਹੜੇ ਬਾਦਲ ਸਾਹਿਬ ਦਿੰਦੇ ਸੀ, ਵਿਕਾਸ ਬੰਦ ਹੋ ਗਿਆ। ਕੱਲੇ ਇੱਥੇ ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਆਹ ਕੁਛ ਚੱਲ ਰਿਹਾ, ਨਸ਼ੇ ਚੱਲ ਰਹੇ ਨੇ, ਇਹ ਇਹਨਾਂ ਦੇ ਘਰ ਭਰੀ ਜਾ ਰਹੇ ਨੇ। ਤੇ ਪੰਜਾਬ ਕਿੱਥੇ ਜਾ ਰਿਹਾ? ਗਰੀਬੀ ਵੱਲ ਧੱਕਤਾ ਸਾਰੇ ਪੰਜਾਬ ਨੂੰ, ਜਿਹੜੀ ਅਲਖ ਤੇ ਸ਼ਾਨ ਹੋ ਗਈ ਸੀ। ਅੱਜ ਬਾਦਲ ਸਾਹਿਬ ਦੀ ਉਹ ਯਾਦਗਾਰਾਂ ਯਾਦ ਆਉਂਦੀਆਂ ਨੇ, ਜਿਹੜੇ ਕੌਮ ਦੀ ਖਾਤਰ ਭਾਵੇਂ ਵਿਰਾਸਤ ਖਾਲਸਾ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੋਏ, ਜਾਂ ਫਿਰ ਇੱਥੇ ਜਲੰਧਰ 'ਚ ਆਪਣੇ ਮਹਾਨ ਸ਼ਹੀਦਾਂ ਦਾ, ਫੌਜੀਆਂ ਦਾ ਹੋਏ। ਅੱਜ ਫੌਜੀ ਪਰਿਵਾਰ ਨੂੰ ਟਿਕਟ ਦੇ ਨਾਲ ਨਵਾਜਿਆ, ਜਿਹਨੇ ਧਰਮੀ ਫੌਜੀ ਨੇ ਆਪ ਦੇ ਧਰਮ ਦੇ ਖਾਤਰ ਆਪਦੀ ਨੌਕਰੀ ਛੱਡਤੀ, ਵੱਡੀ ਕੁਰਬਾਨੀ ਦਿੱਤੀ, ਤਾਂ ਕੀ ਕੌਮ ਦਾ ਫਰਜ਼ ਨਹੀਂ ਬਣਦਾ ਕਿ ਉਸ ਕੁਰਬਾਨੀ ਨੂੰ ਸਤਿਕਾਰੀਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਮੁੱਲ ਪਾਈਏ ਉਸ ਧਰਮੀ ਫੌਜੀ ਪਰਿਵਾਰ ਦਾ? ਕਿਸੇ ਨੂੰ ਉਹਨਾਂ ਦੇ ਸਾਹਮਣੇ ਖੜਾ ਹੀ ਨਹੀਂ ਕਰਨਾ ਚਾਹੀਦਾ ਸੀਗਾ।
ਇਹ ਪੰਥਕ ਇਲਾਕਾ ਹੈਗਾ, ਸਾਰਿਆਂ ਨੂੰ ਸੋਚਣਾ ਚਾਹੀਦਾ। ਨਹੀਂ, ਲੇਕਿਨ ਅਕਾਲੀ ਦਲ ਨੂੰ ਹਰਾਉਣ ਵਾਸਤੇ ਤਾਂ ਸਾਰੇ ਇਕੱਠੇ ਨੇ। ਜਿੰਨੇ ਵੱਧ ਇਕੱਠੇ ਖੜੇ ਹੋ ਜਾਣ ਅਕਾਲੀ ਦਲ ਦਾ, ਅਕਾਲੀ ਦਲ ਦਾ ਨੁਕਸਾਨ ਹੋ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇੱਕ ਬਹੁਤ ਹੀ ਇਮਾਨਦਾਰ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੀ ਨੂੰ, ਅੱਜ kanchanpreet ਜੀ ਵੀ ਤੁਹਾਡੇ ਕੋਲ ਆਏ ਨੇ, ਜਿਨ੍ਹਾਂ ਨੇ ਸਾਰੀ ਉਮਰ ਪ੍ਰਿੰਸੀਪਲ ਹੋ ਕੇ ਬੱਚਿਆਂ ਨੂੰ ਪੜ੍ਹਾਇਆ ਲਿਖਿਆ, ਪੰਜਾਬ ਦੇ ਭਵਿੱਖ ਨੂੰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ। ਧਰਮੀ ਫੌਜੀ ਪਰਿਵਾਰ ਜਿਹਨਾਂ ਨੇ ਧਰਮ ਦਾ ਨਾਲ ਸਾਥ ਦਿੱਤਾ, ਜਦ ਇਹ ਜ਼ਾਲਿਮ ਕਾਂਗਰਸ ਨੇ ਵੀ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਕਤਲੇਆਮ ਕੀਤੇ, ਤੇ ਇਹਨਾਂ ਨੇ ਆਪਣੇ ਬੈਰਕ ਛੱਡ ਕੇ ਆਪਣੇ ਧਰਮ ਵਾਸਤੇ ਆਪਣੀ ਨੌਕਰੀਆਂ ਛੱਡ ਦਿੱਤੀਆਂ, ਵੱਡੇ ਤਸ਼ੱਦਦ ਦਾ ਵੀ ਸਾਹਮਣਾ ਕੀਤਾ। ਤੇ ਇੱਕ ਔਰਤ ਕਿੰਨੇ ਔਖਿਆਈ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦੀ ਹੈ ਜਦ ਘਰ ਦਾ ਮੁਖੀ ਨੌਕਰੀ ਛੱਡ ਦਿੰਦਾ ਹੈ। ਬੀਬੀਆਂ ਨੂੰ ਘਰੋਂ ਨਿਕਲ ਕੇ ਕੰਮ ਕਰਨਾ ਕਿੰਨਾ ਔਖਾ ਹੁੰਦਾ। ਭੈਣਾਂ ਬੈਠੀਆਂ ਤੁਹਾਡੇ ਵਿੱਚ ਵੀ ਹੋਣਗੀਆਂ ਧੀਆਂ ਨੂੰਹਾਂ ਜਿਹੜੇ ਬਾਹਰ ਜਾ ਕੇ ਕੰਮ ਕਰਦੀਆਂ ਨੇ। ਬੱਚਿਆਂ ਨੂੰ ਛੱਡਣਾ ਸੌਖਾ ਨਹੀਂ ਹੁੰਦਾ ਹੈ। ਨੌਕਰੀ 'ਚ ਜਾ ਕੇ ਪੂਰੇ ਵਫਾਦਾਰੀ ਦੇ ਨਾਲ ਕੰਮ ਕਰਨਾ ਸੌਖਾ ਨਹੀਂ ਹੁੰਦਾ ਤੇ ਘਰ ਆ ਕੇ ਘਰ ਨੂੰ ਸਾਂਭਣਾ ਵੀ ਸੌਖਾ ਨਹੀਂ ਹੁੰਦਾ। ਲੇਕਿਨ ਪ੍ਰਿੰਸੀਪਲ ਸਾਹਿਬ ਨੇ ਸਾਰਾ ਕੁਝ ਕੀਤਾ। ਅੱਜ ਤੁਹਾਡੀ ਸੇਵਾ ਵਾਸਤੇ ਝੋਲੀ ਅੱਡ ਕੇ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਏ ਨੇ। ਮੈਂ ਇੰਨੀ ਹੀ ਬੇਨਤੀ ਕਰਦੀ ਹਾਂ, ਉਹ ਸੱਚ ਦੀ ਤਕੜੀ 'ਚ ਪਰਖ ਲਓ। ਜਿਹੜੀ ਪਾਰਟੀਆਂ ਨੇ ਆਪਣੇ ਕਹੇ ਹੋਏ ਵਾਅਦੇ 'ਚ ਪੂਰੇ ਉਤਰੇ ਨੇ, ਉਹਨਾਂ ਦਾ ਸਾਥ ਦਿਓ। ਅੱਜ ਪੰਜਾਬ ਦੇ ਹਾਲਾਤ ਪੈਦਾ ਤਾਂ ਹੋਏ ਨੇ ਕਿਉਂਕਿ ਝੂਠਿਆਂ ਦੇ ਝੂਠ ਦੇ ਮਗਰ ਆਪਾਂ ਲੱਗ ਗਏ। ਝੂਠ ਦਾ ਸਾਥ ਛੱਡ ਕੇ ਸੱਚ ਦੇ ਨਾਲ ਖੜੀਏ। ਤੇ ਮੈਂ ਵਿਸ਼ਵਾਸ ਦਿਲਾਨੀ ਹਾਂ, ਹੜ੍ਹਾਂ ਦੇ ਸਮੇਂ 'ਚ ਜਿਹੜਾ ਮੁੱਖ ਮੰਤਰੀ ਡੁੱਬਦੇ ਹੋਏ ਲੋਕਾਂ ਨੂੰ ਛੱਡ ਕੇ ਜਾ ਕੇ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ, ਜਿਹੜੀ ਸਰਕਾਰ 12,000 ਕਰੋੜ ਰੁਪਏ ਹੜ੍ਹ ਪੀੜਤਾਂ ਦੇ ਪੈਸੇ ਵੀ ਗਬਨ ਕਰ ਜਾਂਦੀ ਹੈ, ਜਿਹੜੇ ਪੰਜਾਬ ਦਾ ਭਵਿੱਖ ਵੇਚ ਕੇ 2 ਲੱਖ ਕਰੋੜ ਦਾ ਸੌਦਾ ਕਰ ਜਾਂਦੀ ਹੈ, ਜਿਹੜਾ ਭਾਖੜਾ ਮੈਨੇਜਮੈਂਟ ਬੋਰਡ 'ਚ ਸਾਡਾ ਮੈਂਬਰ ਹਟਾ ਕੇ ਆ ਦਿੱਲੀ ਦੀ ਸਰਕਾਰ ਨੇ ਪਾਣੀ ਪਾਣੀ ਕਰਤਾ ਸਾਰਾ ਪੰਜਾਬ। ਸਾਡਾ ਮੁੱਖ ਮੰਤਰੀ ਜਦ ਪਾਣੀ ਦੀ ਲੋੜ ਪੰਜਾਬ ਨੂੰ ਤੇ ਹਰਿਆਣੇ ਨੂੰ ਵੇਚ ਦਿੰਦਾ ਹੈ। ਬੀਬੀਐਮਬੀ ਮੈਨੇਜਮੈਂਟ ਬੋਰਡ ਦਾ ਮੈਂਬਰ ਇੱਕ ਹੁੰਦਾ ਸੀ ਜਿਹੜਾ ਦੇਖਦਾ ਸੀ ਡੈਮਾਂ 'ਚ ਪਾਣੀ ਦਾ ਲੈਵਲ ਕੀ ਹੈ ਤੇ ਪੰਜਾਬ ਨੂੰ ਬਚਾਉਂਦਾ ਸੀ। ਉਹ ਮੈਂਬਰ ਹਟਾਤਾ ਹੈ ਤਾਂ ਵੀ ਚੁੱਪ ਰਿਹਾ ਆਪਣੀ ਕੁਰਸੀ ਦੇ ਖਾਤਰ। ਭਾਵੇਂ ਸਾਡੀ ਚੰਡੀਗੜ੍ਹ ਰਾਜਧਾਨੀ ਹੋਏ, ਉਹਦੇ ਵਿੱਚ ਵੀ ਹਰਿਆਣੇ ਨੂੰ ਜ਼ਮੀਨ ਦਿੱਤੀ, ਤਾਂ ਵੀ ਸਾਰਾ ਪੰਜਾਬ ਦਾ ਸਾਰਾ ਹੱਕ ਹੀ ਵੇਚਤਾ। ਹੁਣ ਤਾਂ ਜ਼ਮੀਨਾਂ 'ਚ ਹੱਥ ਪਾਉਣ ਨੂੰ ਆ ਗਏ ਨੇ। ਜੇ ਅਕਾਲੀ ਦਲ ਨੇ ਲੜਾਈ ਨਹੀਂ ਲੜੀ ਹੁੰਦੀ ਤੇ ਸਾਡੀ ਜ਼ਮੀਨਾਂ ਨਿਲਾਮ ਕਰਕੇ ਉਹ ਪੈਸੇ ਖਾਣ ਦੇ ਚੱਕਰ 'ਚ ਸੀਗੇ। ਹੁਣ ਪੰਚਾਇਤਾਂ ਦੀ ਜ਼ਮੀਨਾਂ ਤੇ ਲਿਸਟ ਬਣਾਈ ਜਾ ਰਹੀ ਨੇ ਕਿ ਕਿਹੜੀ ਪੰਚਾਇਤ ਦੀ ਕਿੰਨੀ ਜ਼ਮੀਨ ਹੈਗੀ, ਉਹ ਕਿੰਨੀ ਅਸੀਂ ਲੈ ਸਕਦੇ ਹਾਂ। ਜਿਨ੍ਹਾਂ ਨੇ ਪੰਜਾਬ ਦਾ ਹਰ ਹੱਕ ਵੇਚ ਕੇ ਇਕੱਲੇ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ, ਉਹ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਲੋਕਾਂ ਦੇ ਕੋਲ ਆਏ? ਇਹਨਾਂ ਨੇ 4 ਸਾਲ 'ਚ ਤੁਹਾਡਾ ਸਵਾਰਿਆ ਕੀ? ਕੀ ਕਹਿੰਦੇ, ਬਿਜਲੀ ਦੇ ਬਿੱਲ ਮਾਫ ਕੀਤੇ ਨੇ। ਮੈਂ ਪੁੱਛਣਾ ਚਾਹੁੰਦੀ ਹਾਂ, ਬਿਜਲੀ ਪੈਦਾਵਾਰ ਕਿਹਨੇ ਦਿੱਤੀ ਜਦ ਸਾਡੀ ਸਰਕਾਰ ਸੀ? 6।